ਹਾਂਜੀ, ਕੀ ਹਾਲ ਚਾਲ ਆ ਦੋਸਤੋ? ਆਹ ਮੁੰਡੇ ਲਈ ਆ ਗੱਡੀ ਨਵੀਂ, ਅਸੀਂ ਚੱਲੇ ਆ ਪਾਰਟੀ ਤੇ। ਹੁਣ ਜਿਮ ਮੈਂ ਲਾਇਆ ਆ, ਆ ਨਾਲ ਦੇਖੋ ਬੈਠੇ ਆ, ਬਸ ਤਿਆਰੀ ਚ ਆ ਕੰਮ। ਉਹ ਪਰਲਾ ਬੰਦਾ ਏ ਪਾਰਟੀ ਦਾ ਸਬੱਬ ਬਣਾਉਂਦਾ ਸਾਰਾ, ਇਹ ਬੰਦਾ, ਇਹ ਡਰਾਈਵਰ ਆ ਸਾਡਾ। ਠੀਕ ਆ, ਹਜੇ ਦੋ ਤਿੰਨ ਬੰਦੇ ਆਉਣਗੇ। ਆਪਾਂ ਵੀ ਰੈਡੀ ਆ, ਸ਼ੇਕਰ ਵੀ ਮੇਰੇ ਨਾਲ ਆ, ਇਹ ਚ ਪ੍ਰੋਟੀਨ ਪਾਇਆ ਹੋਇਆ। ਪਹਿਲਾਂ ਪ੍ਰੋਟੀਨ ਪੀਵਾਂਗੇ, ਫਿਰ ਆਪਾਂ ਜੋ ਵੀ ਉੱਥੇ ਹੋਊਗਾ ਉਹ ਖਾਵਾਂਗੇ, ਪਰ ਖਾਵਾਂਗੇ ਹੈਲਦੀ, ਉਹ ਵੀ ਤੁਹਾਨੂੰ ਵਿਖਾਵਾਂਗੇ। ਕੋਈ ਨਹੀਂ, ਅੱਗੇ ਅੱਗੇ ਬਲੌਗ 'ਚ ਜੁੜੇ ਰਹੋ, ਜਿਵੇਂ ਜਿਵੇਂ ਜਿਹੜਾ ਕੰਮ ਹੋਊਗਾ ਉਵੇਂ ਉਵੇਂ ਤੁਹਾਨੂੰ ਦਿਖਾਈ ਜਾਵਾਂਗੇ। ਇਹ ਡਰਾਈਵਰ ਕੀ ਸਾਹਿਬ, ਤੂੰ ਬੰਦੇ ਇਕੱਠੇ ਕਰਦਾ ਹੁੰਦਾ?
ਕਿਉਂ ਕਰਾ ਕੇ
ਬੰਦੇ ਇਕੱਠੇ ਉਹ ਕਰਦਾ,
ਕੌਣ ਉਹ ਤੇ ਲੈ ਕੇ ਕੌਣ ਜਾਂਦਾ?
ਬੰਦੇ ਲੈ ਕੇ ਮੈਂ ਜਾਂਦਾ ਹੁੰਦਾ।
ਬੰਬ ਇਹਦੀ ਉੱਠਣੀ ਹੈ, ਰੁਪਈਏ
ਬੰਦ ਨਹੀਂ ਉੱਠਣੀ। ਤੇ ਵਧਿਆ ਘਟਿਆ ਸਮਾਨ, ਵਧਿਆ ਘਟਿਆ ਸਮਾਨ ਤੁਸੀਂ ਖਾਣਾ ਸਾਰਾ, ਤੁਸੀਂ ਸਮਾਨ ਤੁਸੀਂ ਸਾਂਭਣਾ, ਉਹ ਮਾਰ ਆ ਦੂਜਾ।
ਇਹਦੇ ਲਾਉਣੇ ਡਾਲਰਾਂ 'ਚ ਹੈ। ਵਧਿਆ ਘਟਿਆ ਸਮਾਨ ਦਾ ਆਵੇ ਆ ਮਾਰ ਹੈ ਤੇ ਇੱਧਰ ਆ ਕੰਮ।
ਬੈਠੇ ਆ ਆਪਾਂ, ਰੱਜ ਕੇ ਆਏ ਪਰ ਤਾਂ ਵੀ ਨਹੀਂ ਛੱਡਣਾ ਕੁਝ।
ਹਾਂ, ਛੱਡਣਾ ਨਹੀਂ ਬਸ ਕੁਛ ਵੀ। ਉਹ ਬੈਠਾ ਕੱਛਾਂ 'ਚ ਹੱਥ ਦੇਈ, ਉਹਨੇ ਆਰਡਰ ਹੀ ਮਾਰਨੇ ਆ ਇਕੱਲੇ, ਹਾਂਜੀ ਆਜੋ ਆਜੋ ਆਜੋ, ਬਸ ਉਹਨੇ ਇਹੀ ਗੱਲ ਕਹਿਣੀ ਹੈ।
ਉਹ ਤੋਂ ਲੱਗੇ ਵੀ ਹੋਏ ਆ।
ਹਾਂ
ਜਿਹਦੀ ਜੇਬ 'ਚ ਲੱਗਣਾ ਤਾਂ ਬੋਲਦਾ ਨਹੀਂ ਕੁਛ,
ਹੈਂ?
ਜਿਹਦੀ ਜੇਬ 'ਚ ਲੱਗਣਾ ਤਾਂ ਬੋਲਦਾ ਨਹੀਂ ਕੁਛ।
ਜੇਬ 'ਚੋਂ, ਹਾਂ ਇਹ ਜੇਬ ਵਾਲਾ ਨਹੀਂ ਬੋਲਦਾ, ਇਹਦੇ ਲੱਗਣੇ ਆ ਸਾਰੇ ਰੁਪਈਏ ਵਿਚਾਰੇ ਦੇ। ਆ ਬੈਠਾ
ਇੱਕ ਤੇ ਉਹ ਵੀਰ ਜਿਹੜਾ ਹੁਣੇ ਇੰਡੀਆ ਹੋ ਗਿਆ, ਇਹ ਕਹਿ ਗਿਆ ਕਿ ਮੈਂ ਜਨਮ ਦਿਨ ਦੀ ਪਾਰਟੀ ਦਊਂਗਾ।
ਨਾ ਨਾ ਨਾ, ਤੇਰੀ ਪਾਰਟੀ ਦੱਸ ਜਿਹੜੀ ਯਾਰ ਤੂੰ ਦੱਸ ਜਤਨ ਯਾਰ।
ਜਨਮ ਦਿਨ ਦੀ ਕੀ ਪਾਰਟੀ? ਕੋਈ ਜਨਮ ਦੀ 32 ਸਾਲਾਂ ਤੋਂ ਜਨਮ ਦੀ ਪਾਰਟੀ ਵਾਲੇ ਵੀ ਕੋਈ ਬਈ ਪਾਰਟੀ 17 ਪ੍ਰੋ ਮੈਕਸ ਦੀ, ਡੌਜ ਗੱਡੀ ਦੀ ਤੇ ਨੌਕਰੀ ਵਾਈਟ ਸਪੋਰਟ ਦੀ, ਚੌਥੀ ਵਾਲਮਾਰਟ ਦੀ ਨੌਕਰੀ
ਹਾਂ ਹਾਂ ਹਾਂ, ਇਹ ਸਹੀ ਗੱਲ ਹੈ।
ਕੈਮਰੇ ਦੀ
ਕੈਮਰੇ ਦੀ, ਗੱਡੀ 'ਚ ਕੈਮਰਾ ਵੀ ਲਵਾਇਆ,
ਕੈਮਰੇ ਦੀ, ਕੈਮਰੇ ਦੀ।
ਨਵਾਂ ਕੈਮਰਾ ਲਿਆ,
ਤੇ ਇਹਦੇ ਕੋਲ
ਉਹਦੀ ਪਾਰਟੀ ਹੈ।
ਨਵਾਂ ਕੈਮਰਾ ਲਿਆ ਜਿਹੜਾ ਤੂੰ ਚਲੋ ਐਮਾਜ਼ਨ ਤੋਂ ਮੰਗਾਇਆ ਉਹ ਭਰਾਵਾ ਬੈਕ ਕੈਮਰਾ ਯਾਰ
ਇੱਕ ਚੱਪਲ ਵੀ ਆ ਅੰਡਰ ਆਰਮਰ ਦੀ, ਉਹਦੀ ਵੀ ਪਾਰਟੀ ਆ।
ਲੋਕਾਂ ਦਾ ਸੁਪਨਾ ਹੈ ਅੰਡਰ ਆਰਮਰ ਦੀ ਚੱਪਲ ਲੈਣਾ।
ਚੱਪਲ ਮੈਂ ਨਹੀਂ ਪਾਈ ਕਦੀ ਅੱਜ ਤੱਕ।
ਹਾਂ, ਕਿੰਨਾ ਟਾਈਮ ਨਾਲੇ ਬੈਂਕ 'ਚ ਜੌਬ ਕੀਤੀ ਹੈ।
ਪੰਮੇ ਦੀ ਵੀ ਤਾਏ ਨੇ ਘਰ
ਬੈਂਕ ਜੌਬ ਲੱਖ ਰੁਪਏ ਤਨਖਾਹ ਸੀਗੀ, ਤਾਂ ਵੀ ਨਹੀਂ ਕੀਤੀ ਕਦੀ।
ਹਾਂ
ਪੰਮੇ ਦੀ ਪਾਰਟੀ ਵੀ ਆ, ਤਾਏ ਨੇ ਘਰ ਲਿਆ,
ਹੈ
ਪੰਮੇ
ਪੰਮਾ ਵੀ ਹੈਗਾ।
ਉਹ ਪੰਮਾ ਵੀ ਹੈ ਕੋਈ।
ਦੀ ਪਾਰਟੀ ਵੀ, ਹਾਂ ਉਹ
ਹਾਂ, ਪੰਮਾ
ਤਾਏ ਦੇ, ਤਾਏ ਨੇ ਘਰ
ਉਹਨੇ ਤਾਏ ਦਾ ਘਰ ਲਿਆ।
ਆਊਗਾ ਮੁੰਡਾ, ਉਹ ਵੀ ਤੁਹਾਨੂੰ ਦਿਖਾਵਾਂਗੇ।
ਨਹੀਂ, ਉਹ ਚਾਚੇ ਦੇ ਪਲੋਟ ਕਿੱਦਾਂ
ਕਈ ਆ ਬੰਦੇ ਸਾਡੇ।
ਉਹਨੇ ਵੀ ਗੱਡੀ ਸਰੀ ਐਸੇ ਹੈ।
ਆਪਣੀ
ਹੁਣ ਤੁਹਾਨੂੰ ਮਿਲਾਂਗੇ ਅਸੀਂ ਅੱਗੇ। ਹੁਣ ਅਸੀਂ ਜਾ ਰਹੇ ਹਾਂ, ਕਿਹੜਾ ਰੈਸਟੋਰੈਂਟ ਹੈ ਇੱਥੇ ਹੈਗਾ, ਬਿਰਿਆਨੀ ਪੈਲਸ, ਪਾਕਿਸਤਾਨੀ ਰੈਸਟੋਰੈਂਟ ਹੈ, ਬਹੁਤ ਵਧੀਆ, ਸਾਰਿਆਂ ਨਾਲੋਂ ਵਧੀਆ।
ਬਿਰਿਆਨੀ ਪਹਿਲੇ ਪਾਕਿਸਤਾਨੀ ਰੈਸਟੋਰੈਂਟ ਆ, ਵਿਕਟੋਰੀਆ ਸਭ ਤੋਂ ਪਹਿਲਾ ਰੈਸਟੋਰੈਂਟ ਆ
ਉੱਥੇ ਤੁਹਾਨੂੰ ਦਿਖਾਵਾਂਗੇ ਅਸੀਂ ਕੀ ਆਰਡਰ ਕਰਨਾ ਹੈ, ਕੀ ਅਸੀਂ ਖਾਣੇ ਆ।
1975 ਦਾ ਉਹ।
ਅਸੀਂ ਹੈਗੇ ਆ 7-8 ਜਾਣੇ ਆ, ਇਕੱਠੇ ਰਹਿੰਦੇ ਆ।
ਪੰਮੇ ਹੋਇਆ ਕੱਲ ਨੂੰ ਮੈਂ 1 ਵਜੇ ਆਉਣਾ
ਹੌਲੀ ਚੱਲ ਓਏ, ਇੱਥੇ ਪੁਲਿਸ ਵਾਲੇ ਖੜੇ ਹੁੰਦੇ ਆ ਮਗਰੋਂ, ਟਿਕਟ ਮਿਲ ਗਈ ਨਾ
ਨਾ ਚੱਲਦਾ,
ਇੱਥੇ ਮੈਂ
ਭਰੀ ਨਹੀਂ ਜਾਣੀ।
ਨਾ ਚੱਲਦਾ।
ਨਾ ਚੱਲਣ ਨੂੰ ਇੱਥੇ ਬਠਿੰਡੇ ਫਿਰਦਾ ਅਜੀਤ ਰੋਡ ਤੇ ਵੀ ਨਾਂ ਲੈ ਦੇ ਕਿਸੇ ਦਾ।
ਉਹ ਮੇਰੀ ਗੱਲ ਤੇ ਸੁਣ ਓਏ, ਮੇਰੀ ਗੱਲ ਸੁਣ।
ਹਾਂ
ਕੱਲ ਮੈਂ 1 ਵਜੇ ਆਉਣਾ ਉੱਥੋਂ ਵੱਲ ਗਿਆ ਸੀ ਨਾ, ਤੇ ਇੱਥੇ ਭਰਾ ਨਾਕਾ ਲਾਇਆ, ਚਾਰ ਗੱਡੀਆਂ, ਦੋ ਗੱਡੀਆਂ ਇੱਧਰਲੇ ਬੰਨੇ ਖਲਾਈਆਂ, ਦੋ ਗੱਡੀਆਂ ਇੱਧਰਲੇ ਬੰਨੇ, ਹਰ ਇੱਕ ਦੇ ਨਾ ਮੂੰਹ ਨੂੰ ਪੈਪ ਜਿਹੀ ਲਾਈ ਜਾਂਦੇ
ਅੱਛਾ, ਸੁਣ ਲਓ ਇਹਦੀ ਵੀ। ਹਾਂ,
ਹਾਂ, ਉਹ
ਕਲੱਬ
ਕਿ
ਵੀਕਐਂਡ ਤੇ ਹੁੰਦਾ ਉਹ,
ਤੇ ਉਹ ਬਈ ਜਿਹੜੇ ਰਾਤ ਨੂੰ ਦਾਰੂ ਪੀਂਦੇ, ਦਾਰੂ ਪੀ ਕੇ
ਵਾਲੇ
ਹਰ ਵਾਰੀ ਵੀਕਐਂਡ ਤੇ ਹੁੰਦਾ ਉਹ ਕੋਈ।
ਗੱਡੀ ਚਲਾਉਣਾ ਤਾਂ ਇੱਥੇ ਅਪਰਾਧ
ਇਸੀ ਤੋਂ
ਮੈਨੂੰ ਆਂਦਾ ਕਿੱਥੋਂ ਆਇਆ?
ਆ ਯਾਰ।
ਕਿਸੇ ਕੇ
ਹਾਂ,
ਮੈਂ ਤੋਂ
ਰਿਪੋਰਟ ਆ ਸਿੱਧਾ।
ਡਿਪੋਰਟ ਹੀ ਕਰਦੇ ਆ ਦਾਰੂ ਪੀ ਕੇ ਜਿਹੜਾ ਗੱਡੀ ਚਲਾਉਂਦਾ।
ਜਾਂ ਮੈਂ ਦੋ ਵਾਰੀ ਨਿਕਲਾ ਦਾਰੂ ਪੀ ਕੇ ਯਾਰ, ਦੱਸ।
ਨੋ ਡਰਿੰਕ ਐਂਡ ਡਰਾਈਵ।
ਆਪਾਂ ਨੀਚੇ ਜਾਣਾ
ਸਿੱਧਾ ਜਾਣਾ ਹੈ, ਥੱਲੇ ਨਹੀਂ ਜਾਣਾ, ਪਰੇ ਨੂੰ ਤੇਰੇ ਵਾਲੇ
ਮੈਂ ਬਚ ਗਿਆ
ਬਚੇ ਕਿ ਭਾਈ
ਪਾਸੇ ਨੂੰ
ਪਰੇ ਨਹੀਂ ਜਾਣਾ ਵਾ।
ਪੀਏ ਕੇ ਤਾਂ ਬਹੁਤ ਕ੍ਰਾਈਮ ਹੈ।
ਰਿਸਕ ਨਹੀਂ, ਰਿਸਕ ਇਧਰ ਤੋਂ ਉਤਾਰੇ, सीधे जाना ओए, ਗੁਰਦੁਆਰਾ ਥੋੜੀ ਜਾਣਾ।
ਸਿੱਧੇ। ਤੈਨੂੰ ਐਡਰੈਸ ਨਹੀਂ ਪਤਾ ਲੱਗਿਆ?
ਕਮਾਲ ਹੈ ਯਾਰ।
6 ਮਹੀਨੇ ਹੋ ਗਏ ਇੱਥੇ ਰਹਿੰਦੇ ਨੂੰ, ਮੈਨੂੰ ਚੱਪਾ ਚੱਪਾ ਪਤਾ ਇੱਥੋਂ ਦਾ।
ਬਿਰਿਆਨੀ ਪੈਲਸ ਨਹੀਂ ਪਤਾ ਮੈਨੂੰ, ਬਿਰਿਆਨੀ ਪੈਲਸ ਨਹੀਂ ਪਤਾ
ਇਹ ਭਾਈ ਵਾਲਮਾਰਟ ਤੱਕ ਜਾਂਦਾ ਵੀਰ ਜੀ, ਬਸ ਉਧਰੋਂ ਕਰ
ਬਈ। ਮੈਂ ਕਹਿੰਦਾ ਕੰਮ ਜਾਂਦਾ, ਮੈਂ ਘੁੰਮਣ ਫਿਰਨ ਨਹੀਂ ਜਾਂਦਾ ਤੁਹਾਡੇ ਕੋਲ,
ਘੁੰਮਣ ਫਿਰਨ ਜਾਣਾ ਚਾਹੀਦਾ ਬੰਦੇ ਨੂੰ,
ਆਵਾਰਾਗਰਦੀ ਨਹੀਂ ਕਰਦਾ।
ਅਵਾਰਾਗਰਦੀ ਨਹੀਂ ਕਰਦਾ ਮੈਂ।
ਜ਼ਿੰਦਗੀ ਤੇ ਰੱਖੇ।
ਹਾਂ, ਸ਼ਰੀਫ ਮੁੰਡਾ ਹੈ ਵੇ।
ਆਹੋ
ਨਹੀਂ, ਜਾਣ ਦੋ ਵੀ
ਨਹੀਂ ਨਹੀਂ, ਅੱਗੇ ਜਾਣ ਦੇ, ਇਹ ਸਪੀਡ ਤੇ ਨਹੀਂ, ਹਿੱਲ ਸਾਈਡ ਵਾਲੀ ਤੋਂ ਮੁੜਨਾ
ਫਿਰ ਸਾਡਾ सीधा जाके फिर सीधा राइट घूम के बस सीधा सामने आ जाना।
ਲੈਫਟ। ਸਾਹਮਣੇ ਆ ਜਾਣਾ।
सीधे चलने चलने दे, किनारे चलने चलने दे, कोई नहीं। वैसे अभी यहाँ से ही मुड़ सकते हैं किनारे
ਹਾਂ, ਇੱਥੋਂ ਕਿਹਾ ਸੀ ਮੈਂ ਇੱਥੇ ਹੀ ਤੁਹਾਨੂੰ ਤਾਂ।
ਯਹੀਂ ਤੋਂ ਕਹਿ ਰਹਾ
ਘੁਮਾ ਦੇ।
ਚੱਲ ਕੋਈ ਨਹੀਂ, ਅੱਗੋਂ ਮੁੜ ਲਿਓ, ਕਿੱਡੀ ਗੱਲ ਹੈ।
यहाँ से भी नहीं, अगली से दबा ले इधर अब।
<laughs>
ਉਹ ਪੱਟ ਲਿਆਉਣ ਚ ਮੋੜ ਲੈਣਾ।
ਪਹੁੰਚੇ ਵੀ ਮਹਿਮਾਨ,
ਭਾਈ ਥੋੜੀ ਲਾ ਲਿਆ ਕਰੋ ਜਿਮ, ਥੋੜੀ ਲਾ ਲਿਆ ਕਰੋ।
ਮਹਿਮਾਨ ਪਹੁੰਚੇ ਆ, ਆ ਗਏ ਅਸੀਂ ਸਾਰੇ। ਤੇ ਸਾਨੂੰ ਪਾਰਕਿੰਗ ਨਹੀਂ ਮਿਲ ਰਹੀ, ਮੁਸ਼ਕਲ ਆ ਇੱਥੇ ਥੋੜੀ ਪਾਰਕਿੰਗ। ਪਰ ਅਸੀਂ ਆ ਕੈਫੇ ਦੀ ਪਾਰਕਿੰਗ ਆ, ਐ ਨਹੀਂ ਪਤਾ ਕਿਹੜੇ ਦੀ।
ਰਾਤ को कोई चक्कर नहीं है।
ਰਾਤ ਨੂੰ ਤਾਂ ਕੀ ਚੱਕਰ ਆ, ਲਾ ਦਿਓ।
24 आवर ही है।
ਉਹ ਦੇਖੋ
ਨਵੀਂ ਆ ਹਜੇ, ਕੋਈ ਨਾ।
वो तो है नहीं मैं जो पम्मा
ਆ ਅਸੀਂ ਇੱਕੋ ਜਿਹੇ ਕੋਟ ਲਏ ਆ ਸੇਲ ਤੋਂ।
वो भी आ रहा है, बोल रहा था मैं।
ਦੇਖੋ ਮੌਸਮ ਬਾਹਰ ਦਾ, ਠੰਡ ਹੋ ਗਈ ਯਾਰ ਹੁਣ ਤਾਂ, ਹੋਰ ਹੀ ਠੰਡ ਜਿਹੀ ਲੱਗਦੀ ਖਣੀ ਪਾਣੀ ਦਾ।
ਉਹ ਹੀਟਰ ਚਲਾਉਂਦੇ ਆ ਹੀਟਰ।
ਆ ਜਾਓ ਜੀ, ਆ ਜਾਓ,
शेकर तो ले लिया वरना तूने मंगाया था।
ਆ ਜਾਓ,
ਪਾਣੀ ਨਹੀਂ ਦੇ, ਪ੍ਰੋਟੀਨ ਪਾਣੀ ਨਹੀਂ ਦੇ।
ਇੱਥੇ ਰੱਖ, ਆ ਜਾਓ, ਉਤਰਿਓ। ਪ੍ਰੋਟੀਨ ਤਾਂ ਲੈਣਾ ਬਣਦਾ ਹੈ
ਓਏ ਹੋਏ ਲੈ ਨਹੀਂ ਅੰਡਰ ਆਰਮਰ ਅੰਡਰ ਆਰਮਰ ਚੱਪਲ ਵੀ ਹੈ।
ਬਈ। ਆਪਾਂ ਆਏ ਸੀ ਬਾਹਰ, ਪਰ ਪ੍ਰੋਟੀਨ ਲੈਣਾ ਜ਼ਰੂਰੀ ਆ।
ਮੇਰੇ ਸਪਨਾ ਰਹਿ ਗਿਆ
ਚੱਕਦਾ ਉਹ ਢੱਕਣ ਦੂਜਾ ਹੀ ਲਾਤਾ,
17 ਪ੍ਰੋ ਮੈਕਸ।
ਲਾ ਕੇ ਪ੍ਰੋਟੀਨ, ਪਰ ਢੱਕਣ ਉਲਟ ਲੱਗ ਗਿਆ। ਚੱਲ ਕੋਈ ਨਹੀਂ।
अंडर आर्मर का स्टोर खुल रहा है अपने। ना ना नहीं ले सकते। ये एक ਘੁੱਟ ਪਿਲਾ ਦੀ, ਮੇਰਾ ਗਲਾ ਬਹੁਤ ਖਰਾਬ ਜਿਹਾ ਹੋਇਆ।
ਓਏ ਨੈਕਸਟ ਵਾਰੀ ਤੇਰੀ ਆ, ਠੀਕ ਆ?
ਇਹ ਕਹਿੰਦਾ ਮੈਂ ਵੀ ਪੀਣਾ ਪ੍ਰੋਟੀਨ, ਇਹਨੂੰ ਵੀ ਪਿਆਤਾ।
ਹੁਣ ਬਸ ਤੈਨੂੰ ਦੱਸਤਾ ਹੁਣ।
ਕੋਟ ਸਾਡੇ ਇੱਕੋ ਜਿਹੇ ਆ, ਸੇਲ ਤੋਂ ਲਏ ਆ ਅਸੀਂ। ਹਾਂਜੀ, ਆਪਾਂ ਆ ਗਏ ਹੁਣ, ਪਹੁੰਚ ਗਏ ਆ ਰੈਸਟੋਰੈਂਟ 'ਚ। ਤੇ ਪਰ ਆਪਾਂ ਨਹੀਂ ਖਾਣੀ, ਆਪਾਂ ਇਕੱਲੇ ਜਾਂ ਰੋਟੀਆਂ ਖਾਣੀਆਂ ਜਾਂ ਕੋਈ ਸਬਜ਼ੀ ਖਾਣੀ ਆ, ਸਿੱਧੀ ਗੱਲ ਆ। ਨਹੀਂ ਆਪਾਂ ਜ਼ਿਆਦਾ ਚੀਜ਼ ਨਹੀਂ ਖਾਣੀ ਕੋਈ ਤਲੀ ਵੀ ਜ਼ਿਆਦਾ, ਕਿਉਂਕਿ ਪਤਾ ਜਿਮ ਲਾਉਣੀ ਆ ਯਾਰ, ਫਿਰ ਔਖਾ ਹੁੰਦਾ, ਦੂਜੇ ਦਿਨ ਵਰਕਆਊਟ ਨਹੀਂ ਹੁੰਦਾ। ਇਹ ਜਾਂਦੇ ਆ ਸਾਰੇ, ਦੇਖੋ ਅੱਗੇ ਪਿੱਛੇ ਤੁਰੇ ਜਾਂਦੇ ਆ। ਚਲੋ ਚਲੋ ਚਲੋ, ਵੜ ਜਾਓ ਹੁਣ ਅੰਦਰ।
ਨਿਊ ਗਾੜੀ ਗਾਇਸ,
ਬਿਰਿਆਨੀ ਪੈਲਸ ਵਿਕਟੋਰੀਆ ਹੈ ਆ ਆਉਂਦਾ, ਪਿਛਾਂ ਹੀ ਆਉਂਦੇ ਆ ਬੰਦੇ ਸਾਰੇ।
ਮਸਟੈਂਗਾ ਡੌਜ ਚਾਰਜ ਨਾ ਥੱਲੇ ਸਾਡੇ।
ਸਤਿ ਸ਼੍ਰੀ ਅਕਾਲ ਬਈ। ਇੱਕ ਵੀਡੀਓ ਚੱਲ ਰਹੀ ਹੈ,
आपको नहीं कहा मैंने तो
ਬਹਿ ਜਾਓ ਹੁਣ ਕਿ ਪੈਸਾ ਤੁਹਾਡਾ।
बस यार ਤੂੰ ਮੈਨੂ ਦੀ ਫੋਟੋ ਖਿੱਚ ਯਾਰ।
ਬਹੁਤ ਹੈਗਾ ਆਪਣਾ।
ਮੈਨੇ ਦੀ ਫੋਟੋ ਤਾਂ ਬਾਅਦ ਚ ਖਿੱਚਾਂਗੇ।
फिश पकौड़े खाते हैं आज ओए।
ਹੈ ਕੀ ਖਾਣਾ?
हाँ, फिश पकौड़े बढ़िया है।
हैं अच्छे फिश पकौड़े खाते हैं इसके बाद।
ਲੋ ਕਰ ਲੋ ਗੱਲ।
ਮੇਰੀ ਗੱਲ ਸੁਣੋ,
ਹੈ ਨਾ, ਮੱਛੀ ਨਹੀਂ ਹੋਈ।
ਪਾੜੋ ਜਵਾਕ ਦੀ।
ਆ
सस्ता ही है सारा,
ਬੰਦਾ ਤਾਂ ਕੱਲੀਆਂ ਰੋਟੀਆਂ ਖਾਣ
ਮੈਂ ਘੱਟ
सस्ता ही है।
ਵਾਲਾ ਹੈ।
ਖਾਂਦਾ ਹਜੇ।
ਹੈਂ?
ਮੈਂ ਫਿਸ਼ ਨਹੀਂ ਖਾਂਦਾ, ਮੈਂ ਦੂਜਾ ਖਾਂਦਾ।
ਤੂੰ ਉਹਦੇ ਨਾਲ ਹੀ ਆ ਤੂੰ।
ਕੀ ਖਾਣਾ ਐਂ ਤਾਂ ਦੱਸੋ।
ਸਾਰੇ ਮਾਸਾਹਾਰੀ, ਮੈਂ ਇਕੱਲਾ
फिश पकौड़े, फिश
ਤੂੰ ਕੀ ਖਾਣਾ?
ਸ਼ਾਕਾਹਾਰੀ ਬਸ।
पकौड़े।
ਤੂੰ ਕੀ ਖਾਣਾ ਬਈ ਸ਼ਿਵਮ?
ਚਿਕਨ ਲਬਾਬਦਾਰ।
ਮੈਂ ਤਾਂ ਵੈਜੀਟੇਰੀਅਨ ਆ ਬਾਈ ਜੀ, ਪਨੀਰ ਟਿੱਕਾ ਮਸਾਲਾ ਜੋ ਮਰਜ਼ੀ ਖਾਣਾ।
ਹਾਂ ਤੂੰ ਤਾਂ ਹਾਂ। ਹਾਂਜੀ ਹਾਂਜੀ, ਇੱਧਰ
थोड़ी देर बाद व्लॉग बनाए, चिकन पे आना इधर।
ਇੱਧਰ
ਮੈਨੂੰ ਤੇ
ਇਹਨੂੰ ਤਾਂ ਆਂਡ ਬਾਅਦ ਦੋ। ग्लूकोज मंगा दो।
ਇੱਧਰ ਤੂੰ ਓਏ।
ਚਿਕਨ ਲਬਾਬਦਾਰ।
ਹਾਂਜੀ ਤੂੰ ਸਰ ਬੋਲੋ ਬੋਲੋ।
ਆਂਡ ਬਾਅਦ। मैं तो कोई चक्कर नहीं है, कोई ना सारा कुछ ये तो खा लेगा, टेबल भी खा लेगा।
ਬਈ ਇੱਕ ਨਵਾਂ ਆ ਗਿਆ, ਨਾਂ ਕੀ ਹੈ ਬਈ ਤੇਰਾ?
ਕਿਹੜਾ ਆ ਗਿਆ ਬਾਈ?
ਜਿਹਨੇ ਪੈਸੇ ਦੇਣੇ ਉਹਨੂੰ ਕਹਿੰਦਾ ਤੇਰਾ ਭੁੱਲ ਗਏ।
ਪਰਮਵੀਰ।
ਪੰਮਾ।
ਕਿੰਨੇ ਪੈਸੇ ਦੇਣੇ ਆ ਹੈ?
ਤੂੰ ਦੇਣੇ ਆ?
ਉਹ ਮੈਂ ਉੱਠ ਜਾਣਾ ਹੀ ਹਾਂ।
ਭਾਂਡੇ
ਨਾ ਨਾ
ਆਹ ਦੇਖੋ, ਆਹ ਦੇਖੋ,
ਮਾਂਜੀ ਚੁੱਪ ਕਰਕੇ ਤੇ
ਨਹੀਂ ਭਾਂਡੇ
ਓਏ ਆਹ ਦੇਖੋ ਬਈ, ਮੇਰਾ ਤਾਂ ਬੈਂਕ ਜਵਾਬ ਦਾ ਹੀ ਜਾੜਿਆ ਮੌਕੇ ਤੇ।
ਅਸੀਂ ਕੀ ਕਰਗੇ, ਪੈਸੇ ਤੈਨੂੰ ਦੇਣੇ ਪੈਣਗੇ।
ਬਸ ਵਧੀਆ ਫਿਰ
ਇੱਕੋ ਹੀ ਕਰਨਾ ਤੂੰ ਮਾਮਾ, ਟੈਪ ਹੀ ਕਰਨਾ ਨਾ।
ਤੇ
ਨੱਪ।
ਹਾਂ ਵੀ ਆਰਡਰ ਕਰਤਾ ਆਪਾਂ, ਹੁਣ ਆਰਡਰ ਆਪਣਾ ਆਉਣ ਵਾਲਾ, ਉਹਦੀ ਵੇਟ ਕਰਦੇ ਆ ਤੇ ਫਿਰ ਵੇਖਦੇ ਆ ਵੀ ਕੀ ਕੁਛ ਆਇਆ, ਤੁਹਾਨੂੰ ਦਿਖਾਵਾਂਗੇ ਕੀ ਅਸੀਂ ਆਰਡਰ ਕੀਤਾ ਸੀਗਾ।
ਫਿਰ 15 ਮਿੰਟ ਦੂਰ ਆ। ਅੱਧਾ ਘੰਟਾ ਵੀ ਘੁਮਾਤਾ ਇਹਨੇ ਮੈਨੂੰ। ਕੱਲ 2 3 3 3.5 ਮਹੀਨੇ ਰੁਕਦੀ ਨਹੀਂ, ਰੁਕਦੀ ਰੁਕਦੀ ਬਚ ਗਈ ਫਿਰ।
ਓਕੇ,
मंचूरियन।
ਲਓ ਜੀ, ਆਰਡਰ ਆਪਣਾ ਆ ਚੁੱਕਿਆ। ਦਹੀਂ ਭੱਲਾ ਮੱਛੀ ਦਾ ਖਾ ਕੇ ਲਗਭਗ, ਮਨਚੂਰੀਅਨ ਉਹ ਉਧਰ ਰੱਖਿਆ ਹੈ। ਦੋਵੇਂ ਬੰਦੇ ਹੈਗੇ ਆ, ਵੈਸੇ ਨਹੀਂ ਖਾਂਦੇ ਮੀਟ ਮੱਛੀ ਉਹ ਵੀ, ਅਸੀਂ ਤਾਂ ਕੁਛ ਨਹੀਂ ਛੱਡਦੇ। ਲਓ ਜੀ, ਤੰਦੂਰੀ ਰੋਟੀ ਆਪਣਾ ਇੱਧਰ ਗੋਡ ਕਰੀ, ਲਬਾਬ ਦਾ
ਬਾਜੂ ਵਿੱਚ ਕਰ
ਪਾ ਲਓ, ਮੈਂ ਪਾ ਲਿਆ ਤੂੰ ਇਹ ਲਿਆਓ।
ਬਟਰ ਚਿਕਨ,
ਛੇਤੀ ਖਾ ਲਾ, ਕਿਤੇ ਮੁੱਕ ਹੀ ਨਾ ਜਾਵੇ।
ਉਹ ਪਤਾ ਨਹੀਂ ਯਾਰ ਉਹਦਾ ਨਾਂ ਨਹੀਂ ਮੈਨੂੰ ਪਤਾ ਕੀ ਹੈ, ਕਈ ਆਈਟਮਾਂ ਹੈਗੀਆਂ।
ਇਹ ਆ ਪਨੀਰ ਲਬਾਬ ਦਾ ਹੈ ਨਾ।
ਆਈਓ ਆਪਣਾ ਪਨੀਰ ਟਿੱਕਾ ਬਟਰ ਨਾਨ।
ਪਨੀਰ ਲਬਾਬ ਦਾ ਵੀ ਹੈ। ਅੱਛਾ, ਲਓ ਜੀ, ਆਪਣਾ ਡਨ ਹੋ ਗਿਆ।
ਉਹ ਆ ਕੀ ਕਹਿੰਦੇ ਆ,
ਪੈਸੇ ਦੇਣ ਦੀ ਵਾਰੀ ਆਈ, ਭੱਜਣ ਲੱਗਿਆ।
ਹੁਣ ਪੈਸੇ ਦੇਣ ਦੀ ਵਾਰੀ ਆ।
ਕੰਪਨੀ ਬਣਾਈ ਆ
ਹੁਣ ਇਹ ਪਤਾ ਨਹੀਂ ਕਿਹੜਾ ਦੇਊਗਾ ਕਿ ਇੱਥੇ ਭਾਂਡੇ ਮਾਂਜੂਗਾ।
ਬਈ ਮੇਰਾ ਤੇ ਕਾਰਡ ਨਹੀਂ ਚੱਲਣ ਡਿਆ।
ਇਹਦੀ ਵਾਰੀ ਵੀ ਹੋ ਸਕਦੀ ਹੈ, ਇਹਦੀ
ਇਹ ਤੇਰੀ ਆ ਲਵੋ ਇੱਕ ਬਣਾ ਲਈ
ਟੈਪ ਕਰੀ ਮਾੜਾ ਜਿਹਾ
ਵੀ, ਇਹਦੀ ਵੀ, ਇਹਦੀ ਵੀ,
ਸਭ ਤੋਂ ਪਹਿਲੇ ਵਾਲੀ।
ਆਹ ਦੇਖ ਲੈ, ਨਹੀਂ ਆਹ ਦੇਖ ਲੈ, ਆਹ ਦੇਖ ਲੈ ਇੱਧਰ।
ਇਹਦੀ ਵੀ, ਇਹਦੀ ਵੀ। ਮੇਰੀ ਨਹੀਂ ਗੱਲ ਇਹਦੀ।
ਓਏ ਨਾ ਨਾ
ਕਹਿਣਾ ਵਾ ਤੂੰ
ਉਹ ਆਪਾਂ ਕੰਪਨੀ ਬਣਾਈ ਆ ਜਿੱਦਾਂ ਕਾਲਜ ਵਾਲੀ ਨਹੀਂ ਹੈਗੀ।
ਨਾ, ਆਹ ਦੇਖ ਲੈ, ਆਹ ਵਾ।
ਤੇਰਾ ਕਿ ਚੱਲੇ ਨਾ ਚੱਲੇ, ਸਾਡੇ ਕੋਲੋਂ ਭਾਂਡੇ ਮਾਂਜੀ ਇੱਥੇ, ਪੈਸੇ ਦੇ ਸਿੱਧਾ ਹੋ
ਮੇਰਾ ਤਾਂ ਬੈਂਕ ਬੰਦ ਆ। ਲੰਬੀ ਸ਼ਿਫਟ ਲੱਗ ਜੂ, ਕੋਈ ਗੱਲ ਨਹੀਂ ਫਿਰ ਮੇਰੇ ਉਹਨਾਂ ਤੋਂ।
ਚੰਗਾ।
ਭਈ ਆ ਵੀ ਰਿਕਾਰਡਿੰਗ।
ਚਲੋ ਜੀ, ਆਪਣਾ ਹੋ ਗਿਆ ਖਾਣਾ, ਹੁਣ ਆਪਾਂ ਚੱਲ।
ਪਤਾ ਨਹੀਂ
ਭਾਵੇਂ ਬਿੱਲ ਦੇ ਸਿੱਧਾ ਹੋ ਗਿਆ, ਲੱਛਣ ਬਿੱਲ ਦਿਓ, ਬਿੱਲ,
ਹੈ ਡਿਵਾਈਡ ਕਰਨਾ, ਪਤਾ ਨਹੀਂ ਮੇਰਾ ਤੇ ਖਾਤਾ ਨਹੀਂ ਚੱਲਦਾ।
ਬਿੱਲ ਦਿਓ, ਬਿੱਲ,
ਤੇ ਕਹਿੰਦੇ ਤੂੰ ਇਹਨੂੰ ਕਿਸ ਤਰ੍ਹਾਂ ਚਲਾਉਣਾ? ਡਬਲ ਟੈਪ ਕਰ।
ਬਿੱਲ ਦੇ ਕੇ ਸਿੱਧਾ ਹੋ ਗਿਆ।
ਨਹੀਂ ਕੁਛ
ਚੱਲ ਭਾਵੇਂ ਪਾ ਰਿਵਿਊ ਬਈ।
ਹਾਂ ਹਾਂ ਹਾਂ,
ਬਈ ਬਸ ਇੱਥੇ ਹੀ ਆਉਣਾ ਤੇ।
ਬਹੁਤ ਵਧੀਆ ਫੂਡ ਸੀ ਬਈ।
ਤੋਂ ਪਹਿਲਾਂ ਨਾ ਫੋਨ ਕਰ ਦੀ ਮੈਨੂੰ।
ਚਲੋ ਬਈ, ਚੱਲੇ ਘਰਾਂ ਨੂੰ ਹੁਣ, ਡਨ ਹੋ ਗਿਆ ਕੰਮ। ਸਿਆਣਾ ਬਿਆਣਾ ਬੰਦਾ ਇਹ, ਵੇਖੋ ਇਧਰ ਐਂ ਗੱਡੀਆਂ ਦੀਆਂ ਰੇਸਾਂ ਬਣਾਉਂਦੇ ਆ, ਫਿਰ ਕਹਿੰਦੇ ਸਾਨੂੰ ਟਿਕਟ ਦੇਤੀ। ਲੈ ਹੁਣ ਚੱਲਦੇ ਆਂ ਘਰੇ। ਓਕੇ ਬਾਏ, ਮਿਲਦੇ ਆਂ ਤੁਹਾਨੂੰ ਅਗਲੇ ਬਲੌਗ 'ਚ।